Punjabi University Patiala ਦੇ BandaSinghBahadurHostel ਦੇ ਛੇਵੇਂ ਫਲੋਰ ਤੇ ਛੇ ਸੌ ਸਤਾਈ ਨੰਬਰ ਕਮਰੇ ਦੇ ਵਿੱਚ ਇੱਕ ਵਿਦਿਆਰਥੀ ਨੇ ਪੱਖੇ ਨਾਲ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕ ਵਿਦਿਆਰਥੀ ਦੀ ਪਹਿਚਾਣ ਸ਼ੁਭਮ ਵਜੋਂ ਹੋਈ ਹੈ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਹਮੀਰਪੁਰ ਦਾ ਰਹਿਣ ਵਾਲਾ ਸੀ। ਜਿਸ ਸਮੇਂ ਵਿਦਿਆਰਥੀ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ, ਉਸ ਸਮੇਂ ਕਮਰੇ ਵਿੱਚ ਉਹ ਇਕੱਲਾ ਸੀ। ਦੁਪਹਿਰ ਸਮੇਂ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਜਦੋਂ ਇਸ ਘਟਨਾ ਦਾ ਪਤਾ ਲੱਗਾ ਤਾਂ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਮਰੇ ਨੂੰ ਸੀਲ ਕਰ ਦਿੱਤਾ। ਇਸ ਸੰਬੰਧੀ ਥਾਣਾ ਅਰਬਨ ਅਸਟੇਟ ਦੇ ਐਸਐਚਓ ਗੁਰਪ੍ਰੀਤ ਸਮਰਾਓ ਨੇ ਦੱਸਿਆ ਕਿ ਪੁਲਿਸ ਨੂੰ ਅਜੇ ਤੱਕ ਕਿਸੇ ਵੀ ਤਰ੍ਹਾਂ ਦਾ ਸੁਸਾਈਡ ਨੋਟ ਨਹੀਂ ਮਿਲਿਆ ਹੈ। ਮ੍ਰਿਤਕ ਦਾ ਪਰਿਵਾਰ ਹਮੀਰਪੁਰ ਤੋਂ ਚੱਲ ਪਿਆ ਹੈ ਤੇ ਪਰਿਵਾਰ ਦੇ ਇੱਥੇ ਪਹੁੰਚਣ ਤੇ ਹੀ ਵਿਦਿਆਰਥੀ ਦੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਮੋਰਚਰੀ ਭੇਜਿਆ ਜਾਵੇਗਾ।
ਸ਼ੁਭਮ ਨਾਂ ਦਾ ਲੜਕਾ ਹੈ, ਉੱਨੀ ਕੁ ਸਾਲ ਦੀ ਏਜ ਹੈ, ਬੈਕਗ੍ਰਾਉਂਡ ਹੈਗਾ ਹਮੀਰਪੁਰ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਔਰ ਸਾਨੂੰ ਯੂਨੀਵਰਸਿਟੀ ਵਾਲਿਆਂ ਨੇ ਇਤਲਾਹ ਦਿੱਤੀ ਸੀ ਕਿ ਇਹਨੇ ਆਪਣੇ ਰੂਮ ਦੇ ਵਿੱਚ ਅੱਜ ਸੁਸਾਈਡ ਕਰ ਲਿਆ ਔਰ ਇੱਥੇ ਆ ਕੇ ਅਸੀਂ ਹੁਣ ਜਿਹੜੀ ਹੈਗੀ ਹੈ ਪੜਤਾਲ ਕੀਤੀ ਹੈ ਔਰ ਇਹਦੇ ਘਰਦਿਆਂ ਨੂੰ ਇਤਲਾਹ ਦਿੱਤੀ ਹੈ। ਇਹਦੇ ਘਰਦੇ ਆ ਰਹੇ ਨੇ। ਘਰਦਿਆਂ ਦੇ ਆਉਣ ਤੋਂ ਬਾਅਦ ਜਿਹੜੀ ਹੈਗੀ ਆ ਬਾਕੀ ਜਿਹੜੀ ਅਗਲੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕਾਰਨ ਕੀ ਹੈ? ਕੋਈ ਸੁਸਾਈਡ ਨੋਟ ਵਗੈਰਾ ਮਿਲਿਆ ਹੈਗਾ?
ਨਹੀਂ, ਕੁਝ ਵੀ ਨਹੀਂ ਜੀ, ਕੋਈ ਸੁਸਾਈਡ ਨੋਟ ਨਹੀਂ ਮਿਲਿਆ। ਫਿਲਹਾਲ ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਹੈਗਾ। ਸਿਰਫ ਉਹਨੇ ਜਿਹੜਾ ਹੈਗਾ ਪੱਖੇ ਨਾਲ ਲਟਕ ਕੇ ਜਿਹੜਾ ਹੈਗਾ ਸੁਸਾਈਡ ਕਰ ਲਿਆ।
ਸਰ, ਕਿਹੜੀ ਕਿਹੜੀ ਕਲਾਸ ਚ ਪੜ੍ਹਦਾ ਸੀਗਾ ਇਹ?
ਇਹ ਬੀ ਫਾਰਮੇਸੀ ਕਰ ਰਿਹਾ ਸੀ, ਫਸਟ ਸਮੈਸਟਰ ਹੈ ਜੀ, ਫਸਟ ਈਅਰ ਹੈ।
ਸਰ, ਇਕੱਲਾ ਰਹਿੰਦਾ ਸੀ Hostel ਦੇ ਵਿੱਚ? ਇਕੱਲਾ?
ਨਹੀਂ, ਦੋ ਜਣੇ ਰਹਿੰਦੇ ਨੇ ਜੀ, ਇੱਕ ਨਾਲ ਦਾ ਮੁੰਡਾ ਉਹ ਛੁੱਟੀਆਂ ਹੋਣ ਕਰਕੇ ਚਲ ਗਿਆ ਸੀਗਾ ਔਰ ਕੱਲ ਦਾ ਇਹ ਇੱਥੇ ਇਕੱਲਾ ਹੀ ਸੀਗਾ।
ਸਰ, ਕੀ ਲੱਗਦਾ ਕਿੰਨੇ ਕੁ ਵਜੇ ਦੀ ਜਿਹੜੀ ਘਟਨਾ ਵਾ?
ਜਿੱਦਾਂ ਬਾਡੀ ਦੀ ਕੰਡੀਸ਼ਨ ਦੇਖ ਕੇ ਤਾਂ ਲੱਗਦਾ ਹੈ ਕਿ ਇਹ ਕੱਲ ਰਾਤ ਦੀ ਜਾਂ ਅਮ, ਸਵੇਰ ਦੀ ਘਟਨਾ ਹੋ ਸਕਦੀ ਹੈ।
ਸਰ, ਪਤਾ ਕਿਸ ਤਰ੍ਹਾਂ ਗਈ ਹੈ ਬਾਡੀ ਜਾਂ ਹਲੇ ਪੇਰੈਂਟਸ ਦਾ ਜਿਹੜਾ ਇੰਤਜ਼ਾਰ ਕੀਤਾ ਜਾ
ਨਹੀਂ, ਪੇਰੈਂਟਸ ਦਾ ਇੰਤਜ਼ਾਰ ਕਰਾਂਗੇ ਜੀ, ਉਹਨਾਂ ਨੂੰ ਆ ਜਾਣ ਦੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਫੇਰ ਬਾਡੀ ਜਿਹੜੀ ਹੈਗੀ ਆ ਲਾਹ ਕੇ ਤੇ ਅੱਗੇ ਮੋਰਚਰੀ 'ਚ ਭੇਜ ਕੇ ਪੋਸਟਮਾਰਟਮ ਕਰਾ ਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਤੁਹਾਨੂੰ ਕਿੰਨੇ ਕੁ ਵਜੇ ਜਾਣਕਾਰੀ ਮਿਲੀ?
ਸਾਨੂੰ ਅਹ, ਡੇਢ ਦੋ ਵਜੇ ਜਾਣਕਾਰੀ ਮਿਲ ਗਈ, ਨਾਲ ਦੀ ਨਾਲ ਅਸੀਂ ਇੱਥੇ ਪਹੁੰਚ ਗਏ ਸੀ।
ਕੋਈ ਸੁਸਾਈਡ ਨੋਟ ਵਗੈਰਾ?
ਕੁਝ ਵੀ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਫੋਰੈਂਸਿਕ ਟੀਮ ਮੌਕੇ ਤੇ ਬੁਲਾ ਲਈ ਸੀਗੀ, ਉਹਨਾਂ ਨੇ ਵੀ ਆਪਣੀ ਜਿਹੜੀ ਹੈਗੀ ਹੈ ਪੜਤਾਲ ਕਰ ਲਈ ਹੈ। ਉਹਨਾਂ ਨੂੰ ਵੀ ਕੋਈ ਇਹੋ ਜਿਹੀ ਕੋਈ ਸ਼ੱਕੀ ਚੀਜ਼ ਜਾਂ ਕੋਈ ਸੁਸਾਈਡ ਨੋਟ ਵਗੈਰਾ ਨਹੀਂ ਮਿਲਿਆ ਹੈਗਾ।
ਅ, ਮੇਰਾ ਨਾਮ ਅਮਨਦੀਪ ਸਿੰਘ ਹੈ, ਮੈਂ Punjabi University Patiala ਦਾ ਵਿਦਿਆਰਥੀ ਜਥੇਬੰਦੀ ਦਾ ਆਗੂ ਹਾਂ। ਅੱਜ Punjabi University Patiala ਦਾ BandaSinghBahadurHostel ਹੈ, ਇਹਦੇ ਵਿੱਚ ਦੋ ਕੁ ਵਜੇ ਦੁਪਹਿਰੇ ਸਾਨੂੰ ਖਬਰ ਮਿਲੀ ਕਿ ਕਿਸੇ ਵਿਦਿਆਰਥੀ ਨੇ ਖੁਦਕੁਸ਼ੀ ਕਰ ਲਈ ਹੈ ਤਾਂ ਉਹਨਾਂ ਦੀ ਡੈਥ ਹੋ ਗਈ ਹੈ। ਤਾਂ ਉਹ ਕੀ ਘਟਨਾ ਹੈਗੀ, ਇਹਦੇ ਬਾਰੇ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗਣਾ। ਫਿਲਹਾਲ ਇਹ ਹੈ ਕਿ ਇਹ ਬ- ਵਿਦਿਆਰਥੀ ਉੱਨੀ ਕੁ ਸਾਲ ਦੀ ਉਮਰ ਦਾ, ਅ, ਹਮੀਰਪੁਰ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ, ਜਿਹੜਾ ਬੀ ਫਾਰਮੇਸੀ ਦੇ ਫਸਟ ਸਮੈਸਟਰ ਦਾ ਵਿਦਿਆਰਥੀ ਹੈ। ਤੋ ਉਹ ਬੜੀ ਮੰਦਭਾਗੀ ਘਟਨਾ ਹੈ, ਸਾਨੂੰ ਇਸ ਤੇ ਬੜਾ ਦੁੱਖ ਹੈ ਕਿ ਅਸੀਂ ਇੱਕ ਵਿਦਿਆਰਥੀ ਗਵਾਇਆ। ਪਿਛਲੇ ਵਰੇ ਸਾਡੇ ਇੱਕ ਵਿਦਿਆਰਥੀ ਦਾ ਇੱਥੇ ਅ, ਕਤਲ ਕਰ ਦਿੱਤਾ ਗਿਆ ਸੀ, ਉਹਦੀ ਉਮਰ ਵੀ ਉੱਨੀ ਕੁ ਸਾਲ ਦੀ, ਵੀਹ ਕੁ ਸਾਲ ਦੀ ਸੀ। ਪਿਛਲੇ ਸਾਲ ਇੱਕ ਵਿਦਿਆਰਥੀ ਨੇ ਖੁਦਕੁਸ਼ੀ ਕੀਤੀ ਸੀ। ਕੋਈ ਬੜੀਆਂ ਅਨਫੋਰਚੂਨੇਟ ਘਟਨਾਵਾਂ ਨੇ। ਇਹ ਹੋਈ ਕਿਉਂ ਹੈ, ਕੀ ਸੁਸਾਈਡ ਨੋਟ ਹੈ ਜਾਂ ਕੀ ਹੈ, ਉਹ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਆ, ਅਥਾਰਟੀ ਨੂੰ ਮਿਲੇ ਆ। ਉਹਦੇ ਤੇ ਅਸੀਂ ਕਿਹਾ ਕਿ ਇਹਦੀ ਇਨਵੈਸਟੀਗੇਸ਼ਨ ਬਿਲਕੁਲ ਨਿਰਪੱਖ ਹੋਣੀ ਚਾਹੀਦੀ ਆ ਔਰ ਮਾਪਿਆਂ ਦੀ ਵੇਟ ਕਰ ਰਹੇ ਆ, ਹਲੇ ਉਹਨਾਂ ਨੇ ਆਉਣਾ ਹੈਗਾ ਤੇ ਜੋ ਵੀ ਉਹਨਾਂ ਦੀ ਫੈਮਿਲੀ ਦਾ ਸਹਿਯੋਗ ਅਸੀਂ ਕਰ ਪਾਏ ਉਹ ਜ਼ਰੂਰ ਕਰਾਂਗੇ।
ਲੱਗਦਾ ਸਰ ਕੀ ਕਾਰਨ ਹੈ ਜਿਹੜਾ ਮੁੰਡੇ ਨੇ ਫਾਹਾ ਲਿੱਤਾ, ਐਸਾ ਕੁਝ ਕਾਰਨ?
ਦੇਖੋ, ਕਾਰਨ ਇਹ ਤਾਂ ਇਨਵੈਸਟ ਪਾਰਟਿਕੂਲਰ ਕਾਰਨ ਤਾਂ ਇਨਵੈਸਟੀਗੇਸ਼ਨ ਚ ਆਉਣਾ, ਪਰ ਜਿਹੜੀ ਸਾਡੀ ਆਪਣੀ ਇੱਕ ਸਮਝ ਆ ਕਿ ਇੰਡੀਆ ਦੇ ਵਿੱਚ ਇੱਕ ਸਾਲ ਦੇ ਵਿੱਚ ਜਿਹੜੀ ਵਿਦਿਆਰਥੀ ਖੁਦਕੁਸ਼ੀ ਉਹ ਬਹੁਤ ਜ਼ਿਆਦਾ ਵੱਧ ਗਈ ਹੈ। ਈਵਨ ਕਿਸਾਨ ਖੁਦਕੁਸ਼ੀ ਤੋਂ ਵੀ ਵੱਧ ਖੁਦਕੁਸ਼ੀਆਂ ਵਿਦਿਆਰਥੀ ਕਰਦੇ ਆ। ਪਿੱਛੇ ਜੇ ਨੀਟ ਦਾ ਪੇਪਰ ਲੀਕ ਹੋਇਆ, ਵਿਦਿਆਰਥੀ ਇਸ ਪ੍ਰੈਸ਼ਰ ਚੋਂ ਹੈ। ਜਿਹੜੇ ਇੰਡੀਅਨ ਐਜੂਕੇਸ਼ਨ ਸਿਸਟਮ ਹੈ ਸਾਡਾ, ਅਨਨੈਸੈਸਰੀ ਪ੍ਰੈਸ਼ਰ ਕ੍ਰੀਏਟ ਕਰਦਾ। ਔਰ ਇਹਦੇ ਬਾਰੇ ਗੱਲ ਜਿਹੜੀ ਹੈਗਾ ਸ਼ੁਭਮ, ਜਿਹੜੇ ਵਿਦਿਆਰਥੀ ਦੀ ਖੁਦਕੁਸ਼ੀ ਹੋਈ ਹੈ, ਆਪਣੇ YouTube blog 'ਚ ਕਰ ਰਿਹਾ। ਉਹਦਾ YouTube ਤੇ ਚੈਨਲ ਹੈ ਔਰ ਪਿਛਲੇ ਨੌਂ ਦਿਨ ਪਹਿਲਾਂ ਦੀ ਵੀਡੀਓ ਹੈ ਕਿ ਆਲ ਅਬਾਊਟ Punjabi University, ਤੇ ਉਹ ਹੋਸਟਲ ਲਾਈਫ ਬਾਰੇ ਬੋਲ ਰਿਹਾ ਹੈਗਾ, ਜਿਹਦੇ 'ਚੋਂ ਕਹਿ ਰਿਹਾ ਕਿ ਇਨ ਬਹੁਤ ਵਰਕਲੋਡ ਹੈਗਾ ਕਿ ਅੱਠ ਅੱਠ ਨੌ ਨੌ ਘੰਟੇ ਦੀ ਉਹ ਪੰਜ ਵਜੇ। ਅੱਛਾ, ਸਹੂਲਤ ਕੀ ਆ? ਵਿਦਿਆਰਥੀਆਂ ਨੂੰ ਕੰਫਰਟੇਬਲ ਮਾਹੌਲ ਦੇਣਾ ਬਹੁਤ ਜ਼ਰੂਰੀ ਹੈ। ਹੁਣ ਇਹ ਸੱਤ ਮੰਜ਼ਿਲਾ ਹੋਸਟਲ ਆ, ਛੇਵੀਂ ਮੰਜ਼ਿਲ ਤੇ ਵਿਦਿਆਰਥੀ ਦਾ ਕਮਰਾ ਔਰ ਇਹਦੀ ਲਿਫਟ ਨਹੀਂ ਚੱਲਦੀ, ਪਿਛਲੇ ਇੱਕ ਸਾਲ ਤੋਂ ਨਹੀਂ ਚੱਲ ਰਹੀ। ਪਿਛਲੇ ਪੰਦਰਾਂ ਦਿਨਾਂ ਤੋਂ ਪੀਣ ਵਾਲਾ ਪਾਣੀ ਨਹੀਂ ਇੱਥੇ ਚੱਲ ਰਿਹਾ। ਅਸੀਂ ਲੜਾਈ ਲੜ ਰਹੇ ਹਾਂ ਕਿ ਪੀਣ ਵਾਲੇ ਪਾਣੀ ਦੀ ਸੁਵਿਧਾ ਦਿਓ, ਪਾਣੀ ਦੀ ਸੁਵਿਧਾ ਦਿਓ। ਉਹ ਥੋੜਾ ਟਾਈਮ ਚੱਲਦਾ, ਫਿਰ ਬੰਦ ਹੋ ਜਾਂਦਾ। ਫਿਰ ਅਸੀਂ ਇੱਥੇ ਡਿਮਾਂਡ ਕੀਤੀ ਕਿ ਇੱਥੇ ਕੈਮਰੇ ਲਾਓ, ਘੱਟੋ ਘੱਟ ਸਰਵੀਲੈਂਸ ਹੋਵੇ ਕਿ ਪਤਾ ਚੱਲ ਜੇ। ਜੇ ਅੱਜ ਕੈਮਰੇ ਲੱਗੇ ਹੁੰਦੇ ਤਾਂ ਉਹ ਚੀਜ਼ ਦਾ ਕੁਛ ਨਾ ਕੁਛ ਤਾਂ ਸਾਹਮਣੇ ਆਉਂਦਾ। ਤੋ ਇਹ ਬੇਸਿਕ ਫੈਸਿਲਿਟੀ ਜਿਹੜੀਆਂ ਅਥਾਰਟੀ ਨੇ ਨਹੀਂ ਦਿੱਤੀਆਂ ਔਰ ਇੱਕ ਲੱਖ ਦਸ ਹਜ਼ਾਰ ਰੁਪਇਆ ਫੀਸ ਲੈ ਕੇ ਵਿਦਿਆਰਥੀਆਂ ਤੋਂ, ਇਹ ਇਹਨਾਂ ਦੀ ਨਲਾਇਕੀ ਆ।